ਹਾਂਜੀ, ਸਿਆਣੇ ਕਹਿੰਦੇ ਹੈ ਕਿ ਨਤੀਜਿਆਂ ਦਾ ਕੱਦ ਸਦਾ ਮਿਹਨਤਾਂ ਦੀ ਖੁਰਾਕ ਤੇ ਨਿਰਭਰ ਕਰਦਾ ਹੈ। ਸੋ ਇਸੇ ਹੀ ਗੱਲ ਦੇ ਨਾਲ ਕੁਝ ਤਾਲੁਕਾਤ ਰੱਖਦੀ ਹੈ ਸਾਡੀ PSTET ਦੀ ਯੂਨੀਅਨ। ਜੋ ਵੀ ਬੱਚੇ PSTET ਦੀ ਬਹੁਤ ਸਮੇਂ ਤੋਂ ਤਿਆਰੀ ਕਰ ਰਹੇ ਨੇ, ਉਹ ਜਾਣਦੇ ਹੋਣਗੇ ਕਿ ਕਿਵੇਂ ਸਰਕਾਰ ਨੇ ਉਹਨਾਂ ਨੂੰ ਕਾਫੀ ਸਮੇਂ ਜੋ ਹੈ ਧੋਖੇ ਵਿੱਚ ਰੱਖਿਆ ਤੇ ਅਜੇ ਵੀ ਉਹ ਜਿਹੜੀ ਹੈ ਆਪਣੇ ਬੋਲਾਂ ਦੇ ਉੱਤੇ ਪੂਰਾ ਨਹੀਂ ਉਤਰ ਰਹੀ। ਆਪਾਂ ਸਭ ਨੂੰ ਪਤਾ ਹੈ ਕਿ ਸਰਕਾਰ ਨੇ ਬਹੁਤ ਟਾਈਮ ਪਹਿਲਾਂ ਜਿਹੜਾ ਹੈ, ਮਾਰਚ ਮਹੀਨੇ ਦੀ ਮੈਂ ਗੱਲ ਕਰ ਰਿਹਾ, ਕਿ ਉਹਨਾਂ ਨੇ ਆਪਾਂ ਨੂੰ ਇੱਕ ਟੈਂਟੇਟਿਵ ਡੇਟ ਦਿੱਤੀ ਸੀ, ਯਾਦ ਹੋਵੇ ਕਿ Punjab State Teacher Eligibility Test ਯਾਨੀ ਕਿ PSTET ਤੁਹਾਡਾ 26 ਮਈ ਨੂੰ ਹੋ ਸਕਦਾ ਹੈ। ਇੱਕ ਟੈਂਟੇਟਿਵ ਡੇਟ ਜੋ ਹੈ ਦੇ ਕੇ ਬੱਚਿਆਂ ਨੂੰ ਕਿਤੇ ਨਾ ਕਿਤੇ ਆਪਾਂ ਸਮਝਾਂਗੇ ਕਿ ਸਰਕਾਰ ਨੇ ਉਹਨਾਂ ਨੂੰ ਹਨੇਰੇ ਵਿੱਚ ਰੱਖਿਆ ਅਤੇ ਉਹਨਾਂ ਨੂੰ ਇੱਕ ਝੂਠਾ ਆਸਰਾ ਦੇ ਕੇ, ਇਹ ਡੇਟ ਦੇ ਕੇ ਉਸ ਤੋਂ ਬਾਅਦ ਆਪਣੇ ਬੋਲਾਂ ਤੋਂ ਸਾਫ਼ ਜਿਹੜਾ ਹੈ ਮੁਕਰਦੀ ਨਜ਼ਰ ਆ ਰਹੀ ਹੈ। ਬਹੁਤ ਸਮਾਂ ਹੋ ਗਿਆ, ਯੂਨੀਅਨ ਲਗਾਤਾਰ ਬੱਚਿਆਂ ਦੇ ਨਾਲ ਕੰਟੈਕਟ ਕਰ ਰਹੀ ਹੈ ਕਿ ਹੁਣ ਲੋੜ ਹੈ ਇੱਕ ਸੰਗਠਨ ਦੀ। ਤਾਂ ਬਿਲਕੁਲ ਸੱਚ ਕਹਿ ਰਹੀ ਹੈ ਜੀ। ਜਿੰਨੇ ਵੀ ਬੱਚੇ PSTET ਦੀ ਤਿਆਰੀ ਕਰ ਰਹੇ ਆ, ਮੈਂ ਉਹਨਾਂ ਨੂੰ ਇਹ ਸੁਨੇਹਾ ਭੇਜਣਾ ਚਾਹੁੰਦਾ ਕਿ ਅਗਰ ਤੁਸੀਂ PSTET ਮੁਕੰਮਲ ਕਰਵਾਉਣਾ ਚਾਹੁੰਦੇ ਹੋ, ਸਰਕਾਰ ਨੂੰ ਟੈਸਟ ਲੈਣ ਦੇ ਲਈ ਮਜਬੂਰ ਕਰਨਾ ਚਾਹੁੰਦੇ ਹੋ, ਤਾਂ ਭਾਈ ਅੱਜ ਹੀ ਵੇਲਾ ਹੈ, ਸਹੀ ਵੇਲਾ ਹੈ ਕਿ ਇਕੱਠ ਕਰ ਲਓ ਆਪਣੇ ਮਿੱਤਰਾਂ ਸਾਥੀਆਂ ਨਾਲ ਵੱਧ ਤੋਂ ਵੱਧ। ਜਦੋਂ ਵੀ ਤੁਹਾਨੂੰ ਬੁਲਾਵਾ ਪੈਂਦਾ ਹੈ ਯੂਨੀਅਨ ਦਾ, ਤਾਂ ਇਕੱਠ ਦਾ ਹਿੱਸਾ ਬਣਿਆ ਕਰੋ। ਇਹ ਅਨਾਉਂਸਮੈਂਟ ਮੈਂ ਪੂਰੇ ਡ੍ਰੀਮਸ ਅਤੇ study buzzer ਦੇ ਪਰਿਵਾਰ ਵੱਲੋਂ ਕਰ ਰਿਹਾ ਤੇ ਅੱਜ ਦੀ ਇਹ ਵੀਡੀਓ ਮੈਂ ਉਹਨਾਂ ਬੱਚਿਆਂ ਲਈ ਇਹ ਮੈਂ ਪੋਸਟ ਕਰ ਰਿਹਾ ਜਿਹੜੇ ਬੱਚੇ ਇਹ ਸੋਚਦੇ ਹਨ ਕਿ ਨਵੰਬਰ ਦਾ ਵਾਅਦਾ ਹੁਣ ਰੀਸੈਂਟਲੀ ਆਪਾਂ ਨੂੰ ਸੁਣਨ ਚ ਆਇਆ ਹੈ ਕਿ ਸਰਕਾਰ ਨੇ ਯੂਨੀਅਨ ਨੂੰ ਦਿੱਤਾ ਹੈ ਕਿ ਨਵੰਬਰ ਦੇ ਵਿੱਚ ਅਸੀਂ PSTET ਲਵਾਂਗੇ। ਜਿਵੇਂ ਉਹਨਾਂ ਨੇ ਮਈ ਦੇ ਵਿੱਚ ਤੁਹਾਨੂੰ ਇੱਕ ਲਾਰਾ ਲਗਾਇਆ ਸੀ, ਇਹ ਇੱਕ ਲਾਰਾ ਹੀ ਹੈ ਮੇਰੇ ਪਿਆਰਿਓ। ਘਰ ਬੈਠੇ ਉਡੀਕ ਨਾ ਕਰੋ। ਅਗਰ ਤੁਸੀਂ PSTET ਦਿਲੋਂ ਦੇਣਾ ਚਾਹੁੰਦੇ ਹੋ ਤੇ ਵਿਲਿੰਗ ਹੋ ਅਤੇ ਤਿਆਰੀ ਕਰ ਕਰਕੇ ਪਰੇਸ਼ਾਨ ਹੋ ਚੁੱਕੇ ਹੋ, ਉਡੀਕ ਉਡੀਕ ਕੇ ਤੁਸੀਂ ਥੱਕ ਚੁੱਕੇ ਹੋ PSTET ਨੂੰ, ਤਾਂ ਘਰਾਂ ਵਿੱਚੋਂ ਬਾਹਰ ਨਿਕਲਣਾ ਪਏਗਾ। ਇਤਿਹਾਸ ਗਵਾਹ ਹੈ ਮੇਰੇ ਪਿਆਰਿਓ ਕਿ ਅੱਜ ਤੱਕ PSTET cadre ਅਤੇ ਮਾਸਟਰ ਕੈਡਰ ਵਰਗੀਆਂ ਪੋਸਟਾਂ ਬਿਨਾਂ ਜ਼ਮੀਨੀ ਲੜਾਈ ਤੋਂ ਕਦੇ ਸਾਹਮਣੇ ਨਹੀਂ ਆਈਆਂ। ਹੁਣ ਜ਼ਮੀਨੀ ਲੜਾਈ ਦਾ ਸਮਾਂ ਹੈ। ਸੇਵਾ ਤਿੰਨ ਤਰੀਕਿਆਂ ਨਾਲ ਹੁੰਦੀ ਹੈ, ਮੈਂ ਹਮੇਸ਼ਾ ਗੱਲ ਕਰਦਾ, ਤਨ ਦੀ, ਮਨ ਦੀ, ਧਨ ਦੀ। ਜਿਹੜੀ ਧਨ ਦੀ ਸੇਵਾ ਹੈ, ਇਹ ਤੁਸੀਂ ਜਦੋਂ ਵੀ ਯੂਨੀਅਨ ਮੈਂਬਰ ਤੁਹਾਡੇ ਕੋਲੋਂ ਫੰਡ ਦੀ ਡਿਮਾਂਡ ਕਰਦੇ ਨੇ, ਉਸ ਦਾ ਹਿੱਸਾ ਬਣ ਕੇ ਤੁਸੀਂ ਦੇ ਸਕਦੇ ਹੋ। ਅਤੇ ਜੋ ਮਨ ਦੀ ਸੇਵਾ ਹੁੰਦੀ ਹੈ, ਉਹ ਹੁੰਦੀ ਹੈ ਜੀ ਕਿਸੇ ਨਾਲ ਦੇ ਹੋਰ ਸਾਥੀ ਨੂੰ ਵੀ ਤਿਆਰ ਕਰਕੇ ਧਰਨੇ ਤੱਕ ਭੇਜਣਾ। ਅਤੇ ਜੋ ਤਨ ਦੀ ਸੇਵਾ ਹੁੰਦੀ ਹੈ, ਖੁਦ ਧਰਨੇ ਵਿੱਚ ਸ਼ਮੂਲੀਅਤ ਦੇਣੀ, ਇਹ ਤਨ ਦੀ ਸੇਵਾ ਹੈ। ਵੇਲਾ ਆ ਗਿਆ ਹੁਣ ਤਨ ਦੀ ਸੇਵਾ ਦਾ ਮੇਰੇ ਪਿਆਰਿਓ। ਮੈਂ ਫਿਰ ਵਾਰ-ਵਾਰ ਕਹਿ ਰਿਹਾ ਹਾਂ, ਅਗਲੀ ਵਾਰੀ ਮੈਂ ਜੋ ਵੀਡੀਓ ਪੋਸਟ ਕਰਾਂਗਾ, study buzzer ਦੀ ਪੂਰੀ ਟੀਮ ਦੇ ਨਾਲ ਮੈਂ ਧਰਨੇ ਦੇ ਵਿੱਚ ਸ਼ਾਮਿਲ ਹੋ ਕੇ ਪੋਸਟ ਕਰਾਂਗਾ, ਪਰ ਮੈਨੂੰ ਉੱਥੇ ਤੁਹਾਡਾ ਪੂਰਾ ਸਾਥ ਚਾਹੀਦਾ।
ਅਗਰ ਤੁਸੀਂ ਧਰਨੇ ਦਾ ਹਿੱਸਾ ਬਣੋਗੇ ਤਾਂ ਮੈਂ ਤੁਹਾਨੂੰ ਲਿਖ ਕੇ ਗਾਰੰਟੀ ਦੇ ਸਕਦਾ ਕਿ ਤੁਹਾਡਾ PSTET ਇਸੇ ਸਾਲ ਵਿੱਚ 101% ਹੋਵੇਗਾ। ਇਹ ਗੱਲ ਅੱਜ ਤੱਕ ਜਿਹੜਾ ਇਤਿਹਾਸ ਗਵਾਹ ਹੈ ਜੀ। ਜ਼ਮੀਨੀ ਲੜਾਈ ਤੁਹਾਨੂੰ ਲੜਨੀ ਪੈਣੀ ਹੈ, ਘਰ ਬੈਠੇ ਤੁਹਾਨੂੰ ਨੌਕਰੀ ਨਹੀਂ ਮਿਲਣ ਵਾਲੀ, ਕਿਉਂਕਿ ਇਹ ਸਰਕਾਰ ਕੋਈ ਵੀ ਆਪਦੇ ਵਾਅਦੇ ਤੇ ਜੋ ਹੈ ਪੂਰੀ ਨਹੀਂ ਉਤਰ ਰਹੀ। ਉਮੀਦ ਕਰਦਾ ਕਿ ਤੁਸੀਂ ਮੇਰੇ ਵਿਚਾਰਾਂ ਤੇ ਗੌਰ ਫਰਮਾ ਕੇ ਜ਼ਰੂਰ ਧਰਨੇ ਦਾ ਹਿੱਸਾ ਬਣੋਗੇ ਮੇਰੇ ਪਿਆਰਿਓ। ਤੇ ਅਗਲੀ ਵਾਰੀ ਮੈਂ ਇੱਕ ਗੱਲ ਹੋਰ ਦੱਸ ਦਿਆਂ, ਜਦੋਂ ਵੀ ਪ੍ਰੋਟੈਸਟ ਐਲਾਨਿਆ ਜਾਵੇਗਾ, ਮੈਂ ਖੁਦ ਉਸ ਦਾ ਹਿੱਸਾ ਬਣੂੰਗਾ ਤੇ ਮੈਂ ਉਮੀਦ ਕਰੂੰਗਾ ਕਿ ਮੇਰੇ ਨਾਲ ਜੁੜਿਆ ਇੱਕ ਇੱਕ ਬੱਚਾ ਜੋ ਹੈ ਉਸ ਧਰਨੇ ਦੇ ਵਿੱਚ ਜ਼ਰੂਰ ਸ਼ਮੂਲੀਅਤ ਦੇਵੇਗਾ। ਹੁਣ ਧਰਨਾ ਜਿਵੇਂ ਹੀ ਅਨਾਉਂਸ ਕੀਤਾ ਜਾਂਦਾ ਹੈ, ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਟੈਲੀਗ੍ਰਾਮ ਦਾ ਲਿੰਕ ਮਿਲ ਜਾਵੇਗਾ, ਉੱਥੇ ਤੁਸੀਂ ਜੁਆਇਨ ਕਰ ਲਓ, ਪੰਜਾਬੀ ਬਾਈ ਅੰਕੁਸ਼ ਸਰ। ਤੁਹਾਨੂੰ ਪੂਰੀ ਇਨਫੋਰਮੇਸ਼ਨ ਜਿਹੜੀ ਹੈ ਅਸੀਂ ਖੁਦ ਜਿਹੜੀ ਹੈ ਉੱਥੇ ਸਾਂਝੀ ਕਰਾਂਗੇ। ਤੁਸੀਂ ਮੇਰੇ ਨਾਲ ਸਿੱਧੇ ਗੱਲਬਾਤ ਉਸ ਗਰੁੱਪ ਦੇ ਵਿੱਚ ਕਰ ਸਕਦੇ ਹੋ। ਉਮੀਦ ਕਰਦਾ ਹਾਂ ਕਿ ਮੇਰੇ ਵਿਚਾਰਾਂ ਤੇ ਗੌਰ ਕਰਕੇ ਤੁਸੀਂ ਜ਼ਰੂਰ ਇਸ ਦਾ ਹਿੱਸਾ ਬਣੋਗੇ। ਹੁਣ ਮੈਂ ਲੈ ਰਿਹਾ ਤੁਹਾਡੇ ਤੋਂ ਇਹ ਇਜਾਜ਼ਤ। ਧੰਨਵਾਦ, ਸ਼ੁਕਰੀਆ।
Audio Jungle.